ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੋਹੜੀ ਦਾ ਤਿਉਹਾਰ ਹੈ, ਚਾਰੇ ਪਾਸੇ ਰੌਣਕਾਂ ਨੇ, ਵਿਆਹਾਂ ਦੇ ਪ੍ਰੋਗਰਾਮ ਹੋਏ ਨੇ, ਨਵ ਜੰਮੇ ਬੱਚਿਆਂ ਦੇ ਪ੍ਰੋਗਰਾਮ ਹੋਏ ਨੇ ਤੇ ਰਿਸ਼ਤੇਦਾਰ ਇਕੱਠੇ ਕਰਕੇ ਲੋਹੜੀਆਂ ਮਨਾਈਆਂ ਜਾਂਦੀਆਂ ਨੇ, ਮਿਠਾਈਆਂ ਵੰਡੀਆਂ ਜਾਂਦੀਆਂ ਨੇ। ਨੌਜਵਾਨਾਂ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਵੀ ਜਿਹੜਾ ਕਹਿ ਲਈਏ ਕਿ ਕਾਫੀ ਉਤਸ਼ਾਹ ਹੈ ਕਿ ਪਤੰਗਾਂ ਉਡਾਵਾਂਗੇ, ਪੇਚੇ ਲਗਾਵਾਂਗੇ। ਦੂਸਰੇ ਪਾਸੇ ਮਾਘੀ ਮੇਲਾ ਮੁਕਤਸਰ ਸਾਹਿਬ ਦਾ ਵੀ ਆ ਰਿਹਾ ਹੈ ਤੇ ਸੋ ਇਸ ਸਾਰੇ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਕਰਦੇ ਹਾਂ ਕਿ ਨੇਕ ਉਪਰਾਲਾ ਕੀਤਾ ਦਿੜਬੇ ਦੇ ਪਿੰਡ ਸਿਹਾਲ ਦੇ ਨੌਜਵਾਨਾਂ ਨੇ। ਜੀ ਹਾਂ, ਦੋ ਨੌਜਵਾਨ ਨੇ, ਯਾਦ ਸਿਹਾਲ ਤੇ ਰਸ਼ੀ ਸਿਹਾਲ, ਜਿਨ੍ਹਾਂ ਨੇ ਪਿੰਡ ਦੇ ਨਵ ਜੰਮੀਆਂ ਬੱਚੀਆਂ ਨੂੰ ਲੈ ਕੇ ਲੋਹੜੀ ਮਨਾਈ ਹੈ। ਜੀ ਹਾਂ, ਨਵ ਜੰਮੀਆਂ ਬੱਚੀਆਂ ਦੀ ਲੋਹੜੀ ਮਨਾਈ ਹੈ। ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਕਿਸੇ ਦੇ ਘਰ ਬੇਟਾ ਪੈਦਾ ਹੋਵੇ ਤਾਂ ਚਾਅ ਦੂਣੇ ਹੋ ਜਾਂਦੇ ਨੇ, ਰੰਗ ਬੰਨ ਜਾਂਦੇ ਨੇ ਤੇ ਕਿਤੇ ਨਾ ਕਿਤੇ ਜਦੋਂ ਕਿਤੇ ਬੱਚੀ ਦੇ ਜਨਮ ਦੀ ਗੱਲ ਕੀਤੀ ਜਾਵੇ ਤੇ ਸਾਰੇ ਚਾਅ ਮੱਧਮ ਕਰ ਦਿੱਤੇ ਜਾਂਦੇ ਨੇ। ਕੁਝ ਲੋਕਾਂ ਵੱਲੋਂ ਹਾਲੇ ਵੀ ਜਿਹੜਾ ਭੇਦਭਾਵ ਕੀਤਾ ਜਾਂਦਾ ਹੈ ਲੜਕੀ ਤੇ ਲੜਕੇ ਦੇ ਵਿੱਚ। ਉੱਥੇ ਦੂਸਰੇ ਪਾਸੇ ਯਾਦ ਸਿਹਾਲ ਤੇ ਰਸ਼ੀ ਸਿਹਾਲ ਹੋਣਾ ਵੱਲੋਂ ਜਿਹੜੀ ਹੈ ਪਿੰਡ ਦੇ ਵਿੱਚ ਲੋਹੜੀ ਮਨਾਈ ਗਈ ਹੈ ਬੱਚੀਆਂ ਦੀ। ਸੋ ਇਹ ਇੱਕ ਨੇਕ ਉਪਰਾਲਾ, ਇੱਕ ਚੰਗੀ ਸੇਧ ਜਿਹੜੀ ਹੈ ਦੁਨੀਆ ਦੇ ਸਾਹਮਣੇ ਜਾਂਦੀ ਹੈ। ਗੱਲ ਕਰਦੇ ਹਾਂ ਯਾਦ ਸਿਹਾਲ ਤੇ ਰਸ਼ੀ ਸਿਹਾਲ ਦੀ, ਤੇ ਇਹ ਜਿਹੜੀ ਟੀਮ ਹੈ ਆਏ ਸਾਲ ਦਰਜਨ ਤੋਂ ਵੱਧ ਬੱਚੀਆਂ ਜੋ ਕਿ ਲੋੜਵੰਦ ਬੱਚੀਆਂ ਉਹਨਾਂ ਦੇ ਆਨੰਦ ਕਾਰਜ ਵੀ ਕਰਵਾਉਂਦੇ ਨੇ। ਸੋ ਸਮਾਜ ਸੇਵਕ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ ਯਾਦ ਸਿਹਾਲ ਤੇ ਰਸ਼ੀ ਸਿਹਾਲ ਦੀ ਟੀਮ। ਪਿੰਡ ਵਾਸੀਆਂ ਦਾ ਵੀ ਇਹ ਵੀ ਕਹਿਣਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਤਕਨੀਕੀ ਯੁੱਗ ਹੈ ਤੇ ਅੱਜ ਦੇ ਦੌਰ ਦੇ ਵਿੱਚ ਵੀ ਜਿਹੜਾ ਭੇਦਭਾਵ ਕਿਤੇ ਨਾ ਕਿਤੇ ਕਲੰਕਿਤ ਕਰਦਾ ਹੈ ਮਾਹੌਲ ਨੂੰ, ਪਰ ਜਿਹੜਾ ਅੱਜ ਇਹਨਾਂ ਨੇ ਪ੍ਰੋਗਰਾਮ ਮਨਾਇਆ, ਬੱਚਿਆਂ ਦੀ ਲੋਹੜੀ ਮਨਾਈ ਹੈ, ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਇੱਕ ਚੰਗਾ ਮੈਸੇਜ ਜਾਂਦਾ ਹੈ, ਚੰਗੀ ਸੇਧ ਜਾਂਦੀ ਹੈ। ਸੋ ਬੱਚਿਆਂ ਦਾ ਇਹ ਗੱਲ ਕਹਿਣਾ ਸੀ ਕਿ ਇਹਨਾਂ ਦੋ ਭਰਾਵਾਂ ਦੇ ਕਰਕੇ ਸਾਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਈ। ਸੋ ਆਏ ਸਾਲ ਦਰਜਨ ਤੋਂ ਵੱਧ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਉਣੇ, ਨਵ ਜੰਮੀਆਂ ਬੱਚੀਆਂ ਦੀ ਲੋਹੜੀ ਮਨਾ ਕੇ ਇਹਨਾਂ ਦੋ ਵੀਰਾਂ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਚੰਗਾ ਸੰਦੇਸ਼ ਦਿੱਤਾ ਹੈ ਤੇ ਲੜਕੀ ਤੇ ਲੜਕੇ ਦੇ ਵਿੱਚ ਜਿਹੜਾ ਭੇਦਭਾਵ ਹੈ ਉਹਨੂੰ ਖਤਮ ਕਰਨ ਦੇ ਲਈ ਵੀ ਇੱਕ ਯੋਗ ਕਦਮ ਚੁੱਕਿਆ। ਸੋ ਪਿੰਡ ਵਾਸੀਆਂ ਦਾ ਇਹ ਕਹਿਣਾ ਹੈ ਕਿ ਜਿਹੜੀ ਲੋਹੜੀ ਦਿੜਬੇ ਦੇ ਇਸ ਪਿੰਡ ਸਿਹਾਲ ਦੇ ਵਿੱਚ ਮਨਾਈ ਗਈ ਹੈ, ਅਸੀਂ ਚਾਹੁੰਦੇ ਹਾਂ ਕਿ ਹਰੇਕ ਪਿੰਡ ਦੁਨੀਆ ਦੇ ਹਰੇਕ ਕਸਬੇ ਜਾਂ ਪੰਜਾਬ ਦੇ ਹਰੇਕ ਕਸਬੇ ਦੇ ਵਿੱਚ ਅਜਿਹੀ ਹੀ ਲੋਹੜੀ ਮਨਾਈ ਜਾਵੇ ਤਾਂ ਕਿ ਧੀਆਂ ਦੇ ਨਾਲ ਵੀ ਰੌਣਕਾਂ ਬੱਝੀਆਂ ਰਹਿਣ। ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।
ਹਾਂਜੀ, ਮੈਂ ਅੱਜ ਦਾ ਅਤੇ ਅੱਜ ਦੇ ਸਾਰੇ ਨਗਰ ਨੇ ਬਹੁਤ ਇੰਜੋਏ ਕੀਤਾ, ਕਿਉਂਕਿ ਮੇਰੇ ਯਾਦ ਵੀਰ ਜੀ ਅਤੇ ਰਸ਼ਪਿੰਦਰ ਵੀਰ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਪਹਿਲਾਂ ਇਹਨਾਂ ਨੇ ਤੀਜ ਦਾ ਫੰਕਸ਼ਨ ਮਨਾਇਆ ਸੀਗਾ, ਉਦੋਂ ਵੀ ਬਹੁਤ ਵਧੀਆ ਅਰੇਂਜਮੈਂਟ ਕੀਤੇ ਸੀ ਇਹਨਾਂ ਨੇ। ਸਾਰੀਆਂ ਧੀਆਂ ਭੈਣਾਂ ਨੂੰ ਸਤਿਕਾਰ ਨਾਲ ਨਿਮੰਤਰਣ ਦਿੱਤਾ ਸੀਗਾ, ਸਾਰੇ ਜਣੇ ਪਹੁੰਚੇ ਵੀ ਸੀਗੇ ਅਤੇ ਅੱਜ ਦੇ ਤਿਉਹਾਰ 'ਤੇ ਵੀ ਸਾਰੀ ਧੀਆਂ, ਮਾਵਾਂ, ਭੈਣਾਂ ਸਾਰੀਆਂ ਪਹੁੰਚੀਆਂ ਨੇ। ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ, ਡੀ ਜੇ ਪ੍ਰੋਵਾਈਡ ਕੀਤੇ, ਸਾਰੇ ਖਾਣ ਪੀਣ ਦਾ ਪ੍ਰੋਗਰਾਮ ਪ੍ਰੋਵਾਈਡ ਕੀਤਾ।
ਸਾਰੇ ਜਿਹੜੇ ਛੋਟੀਆਂ ਛੋਟੀਆਂ ਬੱਚੀਆਂ ਸੀ, ਜਿਨ੍ਹਾਂ ਦੀਆਂ ਪਹਿਲੀਆਂ ਲੋਹੜੀਆਂ ਮਨਾਈਆਂ ਗਈਆਂ ਨੇ, ਉਹਨਾਂ ਨੂੰ ਵੀ ਉਹਨਾਂ ਨੂੰ ਗਿਫਟ ਦਿੱਤੇ ਅਤੇ ਇੱਕ ਕੁੜੀਆਂ ਨੇ ਗਿੱਧਾ ਪਰਫੋਰਮੈਂਸ ਵੀ ਕੀਤੀ, ਉਹਨਾਂ ਦਾ ਵੀ ਇਹਨਾਂ ਨੇ ਬਹੁਤ ਮਾਣ ਸਤਿਕਾਰ ਕੀਤਾ, ਉਹਨਾਂ ਨੂੰ ਸ਼ਗਨ ਦਿੱਤਾ, ਉਹਨਾਂ ਨੂੰ ਗਿਫਟ ਪ੍ਰੋਵਾਈਡ ਕੀਤੇ। ਅਤੇ ਮੈਂ ਅੱਗੇ ਵੀ ਇਹਨਾਂ ਨੇ ਇਹ ਕਿਹਾ ਵੀ ਜਿੰਨੇ ਬੱਚਿਆਂ ਨੂੰ ਜਿਹੜੇ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀਆਂ ਨੇ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਸਹਿਯੋਗ ਪ੍ਰੋਵਾਈਡ ਕਰਨਗੇ। ਉਹਨਾਂ ਨੂੰ ਕਿਹਾ ਵੀ ਜਿਨ੍ਹਾਂ ਨੇ ਆਇਲਸ ਕਰਨੀ ਹੈ ਜਾਂ ਪੀ ਟੀ ਕਰਨੀ ਹੈ, ਉਹਨਾਂ ਦਾ ਇਹ ਤਹਿ ਦਿਲੋਂ ਉਹਨਾਂ ਦਾ ਨਾਲ ਖੜ੍ਹਨਗੇ, ਉਹਨਾਂ ਨੂੰ ਫਰੀ ਦੇ ਵਿੱਚ ਪੀ ਟੀ ਅਤੇ ਆਇਲਸ ਦੀਆਂ ਕਲਾਸਾਂ ਵੀ ਪ੍ਰੋਵਾਈਡ ਕਰਨਗੇ, ਜਿਹੜੇ ਬੱਚੇ ਆਪਣੇ ਫਿਊਚਰ ਨੂੰ ਬਰਾਈਟ ਕਰਨਾ ਚਾਹੁੰਦੇ ਨੇ। ਅਤੇ ਇੱਦਾਂ ਦਾ ਹੀ ਮੈਂ ਚਾਹੁੰਦੀ ਹਾਂ ਵੀ ਅੱਗੇ ਵੀ ਇਹ ਇੱਦਾਂ ਦੀ ਵਧੀਆ ਕੰਮ ਕਰਦੇ ਰਹਿਣ, ਜੋ ਕਿ ਇਹ ਕਰਨਗੇ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਅਸੀਂ ਇਹਨਾਂ ਦੀਆਂ ਭੈਣਾਂ ਵਾਂ।
ਪਹਿਲਾਂ ਵਾਲੇ ਤੇ ਹੁਣ ਵਾਲੇ ਸਮੇਂ ਦੇ ਵਿੱਚ ਅੰਤਰ ਦੇਖਦੇ ਹੋ ਜੀ?
ਹਾਂਜੀ, ਹੁਣ ਦੇ ਸਮੇਂ ਦੇ ਵਿੱਚ ਬਹੁਤ ਅੰਤਰ ਆ ਗਿਆ। ਪਹਿਲਾਂ ਕੁੜੀਆਂ ਨੂੰ ਅੰਦਰ ਵਾੜ ਕੇ ਰੱਖਿਆ ਜਾਂਦਾ ਸੀਗਾ, ਪਹਿਲਾਂ ਕੁੜੀਆਂ ਨੂੰ ਬਾਹਰ ਨਿਕਲਣ ਨਹੀਂ ਸੀ ਦਿੰਦੇ, ਪੜ੍ਹਨ ਦਾ ਮੌਕਾ ਨਹੀਂ ਸੀ ਦਿੰਦੇ, ਪਰ ਅੱਜ ਕੱਲ੍ਹ ਕੁੜੀਆਂ ਬਹੁਤ ਵੱਡੇ ਪੱਧਰ 'ਤੇ ਪੜ੍ਹ ਕੇ ਆਪਣੀਆਂ ਜੋਬ ਕਰ ਰਹੀਆਂ ਨੇਗੀਆਂ। ਅਤੇ ਅੱਗੇ ਵੀ ਮੈਨੂੰ ਲੱਗਦਾ ਹੈ ਕਿ ਸਮਾਂ ਹੋਰ ਵੀ ਬਦਲੇਗਾ, ਜਿੱਦਾਂ ਦੇ ਹੁਣ ਸਾਡੇ ਵੀਰ ਜੀ ਉੱਠੇ ਨੇਗੇ, ਇਹ ਕੁੜੀਆਂ ਨੂੰ ਹੋਰ ਵੀ ਆਜ਼ਾਦੀ ਦੇਣਗੇ।
ਅਤੇ ਇੱਕ ਮੈਂ ਪਹਿਲਾਂ ਐਵੇਂ ਕਹਿਣਾ ਚਾਹੁੰਦਾ ਜੀ, ਦੇਖੋ ਪਹਿਲਾਂ ਤਾਂ ਸਾਡੇ ਪਿੰਡ ਦਾ ਅਤੇ ਸਾਡੇ ਯਾਰ ਦੋਸਤ ਜਿੰਨੇ ਇੱਥੇ ਬੈਠੇ ਨੇਗੇ, ਸਾਡੇ ਸੱਜੇ ਖੱਬੀਆਂ ਬਾਹਾਂ ਨੇ, ਜਿਨ੍ਹਾਂ ਕਰਕੇ ਅਸੀਂ ਇਹ ਸਾਰੇ ਉਪਰਾਲੇ ਕਰਦੇ ਆ ਰਹੇ ਹਾਂ ਅਤੇ ਅੱਗੇ ਵੀ ਇਹਨਾਂ ਸਿਰ 'ਤੇ ਹੀ ਕਰਾਂਗੇ। ਅਤੇ ਅੱਗੇ ਸਾਨੂੰ ਪਿੰਡ ਦਾ ਸਾਥ ਬਹੁਤ ਜ਼ਿਆਦਾ ਹੈ ਜੀ। ਜੇ ਸਾਨੂੰ ਪਿੰਡ ਦੇ ਵਿੱਚੋਂ ਮਤਲਬ ਕਿ ਵੀ ਆ ਕੇ ਸਿਆਣੇ ਬੰਦੇ, ਮੇਨ ਬੰਦੇ ਪਿੰਡ ਦੇ ਮੋਹਤਬਰ ਕਹਿੰਦੇ ਨੇ ਵੀ ਤੁਸੀਂ ਕੁਛ ਅੱਗੇ ਕਰੋ, ਵੀ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਆ, ਅਸੀਂ ਤਾਂ ਇਹ ਮਤਲਬ ਕਿ ਸੇਧ ਵੱਲ ਚੱਲੇ ਹਾਂ ਜੀ। ਅਤੇ ਸਾਨੂੰ ਭੈਣਾਂ ਦੀ ਬਹੁਤ ਸਪੋਰਟ ਹੈਗੀ।
ਅੱਜ ਤੁਹਾਡੇ ਪਿੰਡ 'ਚ ਕਿੰਨੀਆਂ ਅ, ਜਿਹੜੀਆਂ ਨਵਜੰਮੀਆਂ ਬੱਚੀਆਂ ਸੀ, ਕਿੰਨੀਆਂ ਬੱਚੀਆਂ ਨੂੰ ਤੁਸੀਂ ਲੋਹੜੀ ਦਿੱਤੀ ਹੈਗੀ ਆ? ਇਹ ਵੀ ਦੇਖਿਆ ਗਿਆ ਕਿ ਕੱਪੜੇ ਵੀ ਦਿੱਤੇ ਨੇ ਤੁਸੀਂ, ਮਠਿਆਈ ਵੀ ਦਿੱਤੀ ਹੈ, ਸ਼ਗਨ ਵੀ ਦਿੱਤਾ ਹੈ। ਜਿਹੜਾ ਮਾਂ-ਬਾਪ ਦਾ ਫਰਜ਼ ਬਣਦਾ ਹੈ ਉਹ ਤੁਸੀਂ ਅ, ਨਿਭਾਇਆ ਹੈਗਾ, ਤਾਂ ਕਿੰਨੇ ਪਰਿਵਾਰਾਂ ਨੂੰ ਤੁਸੀਂ ਇਹ ਲੋਹੜੀ ਜਿਹੜੀ ਵੰਡੀ ਹੈ?
ਦੇਖੋ ਜੀ, ਜਿਹੜੇ ਜਿਨ੍ਹਾਂ ਦੀ ਮਤਲਬ ਕਿ ਪਹਿਲੀ ਲੋਹੜੀ ਸੀਗੀ, ਜਿਨ੍ਹਾਂ ਦੀ ਪੱਚੀ ਤੀਹ ਜਵਾਕ ਮਤਲਬ ਕਿ ਪਹਿਲੀ ਲੋਹੜੀ ਵਾਲੇ ਸੀਗੇ, ਬਾਕੀ ਸੌ ਸੱਤਰ ਮਤਲਬ ਕਿ ਸੱਤਰ ਕੁ ਹੈਗੇ ਸੀਗੇ ਜਿਹਨਾਂ ਦੀ ਦੂਜੀ ਲੋਹੜੀ ਸੀਗੀ, ਸੌ ਕੁ ਤਕਰੀਬਨ ਸੌ ਕੁ ਹੋ ਗਿਆ ਸੀਗਾ ਬੱਚਾ। ਅਤੇ ਬਾਕੀ ਮਾਂ ਬਾਪ ਦਾ ਫਰਜ਼ ਤਾਂ ਜੀ ਇੱਦਾਂ ਹੈ, ਮਾਂ ਬਾਪ ਦਾ ਫਰਜ਼ ਇੱਦਾਂ ਨਿਭਾਇਆ ਹੈਗਾ, ਸਾਨੂੰ ਉਹ ਭਰਾ ਮੰਨਦੀਆਂ ਨੇ, ਸਾਡੇ ਘਰੇ ਆ ਕੇ ਮਤਲਬ ਕਿ ਜਿੱਦਾਂ ਸਾਨੂੰ ਫੀਲ ਕਰਾਉਂਦੀਆਂ ਨੇ, ਅਸੀਂ ਤਾਂ ਇਹ ਪ੍ਰੋਗਰਾਮ ਬਾਰੇ ਸੋਚ ਲੈਂਦੇ ਹਾਂ ਕਿ ਨਹੀਂ ਕੋਈ ਐਵੇਂ ਦਾ ਪ੍ਰੋਗਰਾਮ ਰੱਖਣ ਤੋਂ ਪਹਿਲਾਂ ਬਹੁਤ ਕੁਛ ਸੋਚਦਾ ਜੀ ਬੰਦਾ। ਸਾਨੂੰ ਮਤਲਬ ਕਿ ਜੇ ਉਤਸ਼ਾਹ ਹੀ ਇੰਨਾ ਹੁੰਦਾ ਹੈਗਾ ਵੀ ਸਾਡੀ ਸਪੋਰਟ ਹੀ ਇੰਨੇ ਕਰਦੇ ਨੇ, ਸਾਡੇ ਭਰਾ ਲਾ ਲਓ, ਭੈਣਾਂ ਲਾ ਲਓ, ਸਾਡੇ ਪਿੰਡ ਦੀ ਪੰਚਾਇਤ ਲਾ ਲਓ, ਸਾਡੀ ਸਪੋਰਟ ਨਾਲ ਤਾਂ ਕਰਕੇ ਮਤਲਬ ਕਿ ਵੀ ਹੁੰਦਾ।
ਅੱਜ ਲੋਹੜੀ ਮਨਾਈ ਗਈ ਹੈ, ਇੱਕ ਚੀਜ਼ ਦੇਖੀ ਗਈ ਹੈ ਕਿ ਸਾਰਾ ਪਿੰਡ ਜਿਹੜਾ ਹੈਗਾ ਤੁਹਾਡੀ ਤਾਰੀਫ ਕਰ ਰਿਹਾ ਸੀਗਾ। ਅ, ਕੁੜੀਆਂ ਦੇ ਅੱਖਾਂ ਦੇ ਵਿੱਚੋਂ ਇਹ ਪਤਾ ਲੱਗ ਰਿਹਾ ਸੀ ਕਿ ਉਹਨਾਂ ਨੂੰ ਕੋਈ ਭਰਾ ਦੀ ਕੋਈ ਕਮੀ ਮਹਿਸੂਸ ਨਹੀਂ ਹੋ ਰਹੀ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਤੁਸੀਂ ਅੱਗੇ ਹੋਰ ਪ੍ਰੋਗਰਾਮ ਕਰਾਉਣ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਅ, ਭਰੋਸਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕੱਲ੍ਹ ਕਿਸੇ ਨੇ ਦੇਖਿਆ ਨਹੀਂ, ਜਿੰਨਾ ਟਾਈਮ ਹੈਗੇ ਆ ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਪਹਿਲਾਂ ਜਦੋਂ ਮਤਲਬ ਕਿ ਵਿਆਹ ਕਰਵਾਏ ਸੀਗੇ ਉਦੋਂ ਵੀ ਕਿਹਾ ਸੀਗਾ, ਜਿੰਨਾ ਟਾਈਮ ਹੈਗੇ ਆ ਉਹਨਾਂ ਟਾਈਮ ਕਦੇ ਅਸੀਂ ਐਵੇਂ ਦਾ ਕੁਛ ਫੀਲ ਨਹੀਂ ਹੋਣ ਦੇਵਾਂਗੇ ਵੀ ਸਾਡੇ ਪਿੰਡ 'ਚ ਕੋਈ ਕੁਛ ਕਰ ਨਹੀਂ ਸਕਦਾ।
ਕੋਈ ਕਦੇ ਐਵੇਂ ਦੀ ਗੱਲ ਕਦੇ ਪਿੰਡ 'ਚ ਫੀਲ ਨਹੀਂ ਹੋਊਗੀ ਵੀ ਸਾਡੇ ਪਿੰਡ 'ਚ ਕੋਈ ਪ੍ਰੋਗਰਾਮ ਨਹੀਂ ਹੋ ਸਕਦਾ ਹੈਗਾ, ਕਦੇ ਵੀ ਐਵੇਂ ਦਾ ਹੋਊਗਾ ਨਹੀਂ। ਜਿੰਨੇ ਟਾਈਮ ਬੈਠੇ ਹਾਂ, ਜਿੰਨਾ ਟਾਈਮ ਸਾਨੂੰ ਸਹਿਯੋਗ ਹੈ ਸਾਡੇ ਸਾਰੇ ਭਾਈਆਂ ਦਾ, ਸਾਰੇ ਸਾਰੇ ਯਾਰਾਂ ਦੋਸਤਾਂ ਦਾ, ਪਿੰਡ ਦਾ, ਜਿੰਨੇ ਸਾਡੇ ਸੱਜੇ ਖੱਬੇ ਨਾਲ ਸਾਰੇ ਖੜ੍ਹੇ ਨੇਗੇ। ਵਿੱਚ ਵਿੱਚ ਕਈ ਮੌਜੂਦ ਨਹੀਂ ਹੈਗੇ, ਕੋਈ ਮਜਬੂਰੀ ਸੀ ਉਹਨਾਂ ਦੀ। ਬਹੁਤ ਜ਼ਿਆਦਾ ਸਤਿਕਾਰਯੋਗ ਸਾਡੇ ਭਾਈ ਨੇ ਸਾਰੇ।
ਜਿਵੇਂ ਪਿੰਡ ਦਾ ਯਾਦ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ? ਬਹੁਤ ਵੱਡਾ ਇਕੱਠ ਜਿਹੜਾ ਸਾਰਾ ਪਿੰਡ ਹੀ ਆਪਾਂ ਕਹਿ ਸਕਦੇ ਹਾਂ ਇਸ ਤਿਉਹਾਰ ਨੂੰ ਮਨਾ ਰਿਹਾ ਹੈ। ਕੁੜੀਆਂ, ਧੀਆਂ, ਭੈਣਾਂ ਕਿਸ ਤਰ੍ਹਾਂ ਇੰਜੋਏ ਕਰ ਰਹੀਆਂ ਨੇ ਇਸ ਤਿਉਹਾਰ ਨੂੰ ਔਰ ਇਸ ਲੋਹੜੀ ਬਾਰੇ ਜਾਣਕਾਰੀ।
ਲੋਹੜੀ ਦਾ ਇਹ ਲੋਹੜੀ ਦਾ ਤਿਉਹਾਰ ਜੀ ਪਹਿਲਾਂ ਤਾਂ ਕੁਛ ਜ਼ਿਆਦਾ ਕਰਨ ਦੀ ਸਲਾਹ ਨਹੀਂ ਸੀ, ਮਤਲਬ ਐਡਾ ਪ੍ਰੋਗਰਾਮ ਸਾਡਾ। ਚਲੋ ਜਦੋਂ ਸਾਰਾ ਪਿੰਡ ਹੀ ਨਾਲ ਹੋਵੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜੇ, ਫਿਰ ਸਾਰੇ ਪਿੰਡ ਦੇ ਸਹਿਯੋਗ ਨਾਲ ਅਤੇ ਜਿਹੜੇ ਆਪਣੇ ਭਰਾ ਸਾਡੇ ਨਾਲ ਨੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਇਹ ਜਿਹੜਾ ਲੋਹੜੀ ਦਾ ਤਿਉਹਾਰ ਹੈ ਇਹ ਕਰਵਾਇਆ ਜੀ। ਅਤੇ ਦੂਜੀ ਗੱਲ, ਭੈਣਾਂ, ਨਾਨੀਆਂ, ਪੋਤੀਆਂ, ਚਾਚੀਆਂ, ਤਾਈਆਂ ਸਾਰੀਆਂ ਇਕੱਠੀਆਂ, ਭੂਆਂ, ਮਾਸੀਆਂ ਸਾਰੀਆਂ ਇਕੱਠੀਆਂ ਕਰੀਆਂ ਨੇ ਜੀ। ਰਿਸ਼ਤੇਦਾਰੀਆਂ 'ਚੋਂ ਬੁਲਾ ਕੇ ਇੱਕ ਵਾਰ ਸਾਡੀਆਂ ਸਾਰੀਆਂ ਭੈਣਾਂ ਦੁਬਾਰੋਂ ਮਿਲੀਆਂ ਨੇ। ਉਹ ਕ ਕਹਿੰਦੇ ਨਹੀਂ ਹੁੰਦੇ ਸੀ, ਕਹਿੰਦੇ ਵੀ ਕਹਿੰਦੇ ਸਾਡਾ ਪਿੰਡ ਤਾਂ ਐਵੇਂ ਕਹਿੰਦੇ ਹੁੰਦੇ ਸੀ ਵੀ ਜੇ ਸਿਹਾਲ ਨੂੰ ਜਾਣ ਲੱਗ ਜਾਈਏ ਜੀ ਵੀ ਬਹੁਤ ਟਾਈਮ, ਮਹੀਨਾ ਲੱਗ ਜਾਂਦਾ ਬਾਈ ਸਾਨੂੰ, ਹਾਂ ਸਾਡੇ ਦੋਸਤ ਮਖੌਲ ਲੱਗ ਜਾਂਦੇ ਨੇ ਕਰਨ ਵੀ ਐਵੇਂ ਕਰਕੇ। ਫਿਰ ਇਹ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਵੀ ਆਪਣੇ ਪਿੰਡ ਦਾ ਨਾਂ ਲੈ ਕੇ ਅੱਗੇ ਆਉਣਾ ਜੀ ਅਸੀਂ ਨੇ, ਅੱਗੇ ਤੋਂ ਅੱਗੇ ਹੋਰ ਵੀ ਪ੍ਰੋਗਰਾਮ ਕਰਾਉਂਦੇ ਰਹਾਂਗੇ। ਸਾਰੇ ਪਿੰਡ ਦਾ ਸਾਨੂੰ ਸਾਡੀ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਹੈ ਜੀ, ਅਤੇ ਸਾਡੇ ਸਾਰੇ ਜਿਹੜੇ ਭਰਾ ਬੈਠੇ ਨੇ ਖੱਬੇ ਸੱਜੇ ਸਾਰੇ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਕੁਛ ਨਹੀਂ ਪਹੁੰਚ ਵੀ ਨਹੀਂ ਸਕੇ।
ਅੱਜ ਦੇ ਇਸ ਲੋਹੜੀ ਦੇ ਪ੍ਰੋਗਰਾਮ ਦਾ ਕੀ ਕੀ ਤੁਸੀਂ ਪ੍ਰਬੰਧ ਜਿਹੜਾ ਕੀਤਾ ਗਿਆ ਸੀ? ਜਿਵੇਂ ਝੂਲੇ ਵੀ ਲੱਗੇ ਹੋਏ ਨੇ, ਹੋਰ ਖਾਣ ਪੀਣ ਦੇ ਪ੍ਰਬੰਧ, ਕੀ ਕੀ ਪ੍ਰਬੰਧ ਸੀ?
ਬੱਚਿਆਂ ਵਾਸਤੇ ਦੇਖੋ ਜੀ ਝੂਲੇ ਹੋ ਗਏ ਜੀ, ਅਤੇ ਖਾਣ ਖਾਣ ਪੀਣ ਵਾਸਤੇ ਜੋ ਵੀ ਚਾਹ ਪਕੌੜੇ ਹੋ ਗਏ ਜੀ, ਲੱਡੂ ਵਗੈਰਾ, ਹੋਰ ਜਿੰਨਾ ਵੀ ਮਤਲਬ ਵਧੀਆ। ਤੁਸੀਂ ਆਪਣੀਆਂ ਭੈਣਾਂ ਕੋਲ ਹੀ ਪੁੱਛ ਸਕਦੇ ਹੋ ਜੀ ਵੀ ਅਸੀਂ ਆਪਣੇ ਮੂੰਹ ਦੀ ਕੀ ਆਪਾਂ ਉਹ ਕਹਿਣੀ ਕਹੀ ਕਰੀਏ।
ਨੱਚਣ ਦਾ ਵੀ ਜਿਹੜਾ ਹੈਗਾ ਡੀਜੇ,
ਸਾ ਨੱਚਣ ਦਾ ਜੀ ਪ੍ਰੋਗਰਾਮ ਕਰਾਏ, ਸਕਿੱਟਾਂ ਕਰਵਾਈਆਂ ਗਈਆਂ, ਬੱਚਿਆਂ ਨੇ ਪਰਫੋਰਮੈਂਸ ਦਿੱਤੀ ਜੀ ਉੱਥੇ, ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਅਸੀਂ ਸਾਰੇ ਜਣਿਆਂ ਨੇ, ਜੋ ਸਾਤੋਂ ਬਣਦਾ ਸੀਗਾ ਏ ਟੂ ਜ਼ੈਡ ਜਿੰਨਾ ਵੀ ਅਸੀਂ ਕਰ ਸਕੇ ਵੱਧ ਤੋਂ ਵੱਧ ਕੀਤਾ ਜੀ ਅਸੀਂ ਨੇ।
ਪਿੰਡ ਦਾ ਸਹਿਯੋਗ ਤੁਹਾਨੂੰ ਕਿਹਾ ਜਾ ਰਿਹਾ ਹੈ, ਪੰਚਾਇਤ ਦਾ ਸਹਿਯੋਗ?
ਪਿੰਡ ਪਿੰਡ ਦਾ ਸਹਿਯੋਗ ਜੀ, ਪਿੰਡ ਦਾ ਸਹਿਯੋਗ ਉਹ ਪਿੰਡ ਵਾਲਿਆਂ ਤੋਂ ਤੁਸੀਂ ਪੁੱਛ ਪੁੱਛੋ ਜੀ ਜਾ ਕੇ। ਉਹ ਜਦੋਂ ਪਿੰਡ ਉਹ ਆਪਣੇ ਪਿੰਡ ਤੁਹਾਡੇ ਸਾਰਾ ਪਿੰਡ ਤੁਸੀਂ ਘੁਮਾਓ ਜੀ, ਆਲੇ ਦੁਆਲੇ ਦੇਖੋ, ਸਾਰੇ ਨਗਰ ਵਾਸੀ ਸਾਡੇ ਨਾਲ ਖੜ੍ਹੇ ਨੇ ਜੀ। ਅੱਗੇ ਵੀ ਸਾਡੇ ਨਾਲ ਐਵੇਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਰਹਿਣਗੇ ਜੀ, ਅਤੇ ਅਸੀਂ ਵੀ ਇਹਨਾਂ ਨਾਲ ਅੱਗੇ ਐਵੇਂ ਖੜ੍ਹੇ ਹਾਂ ਜੀ।